ਇਹਨੂੰ ਪਤਾ ਹੀ ਸ਼ਰੇਆਮ ਪਤਾ ਸੀ ਵੋਟ ਇਹਨਾਂ ਦੀ ਉਹਦੀ ਹੈ ਹੀ ਨਹੀਂ, ਸਾਡੀ ਵੋਟ ਸੀ ਵੱਧ ਸਾਡਾ।
ਜਿਵੇਂ ਉਹਨਾਂ ਦੀ ਸਰਕਾਰ ਆ, ਪਿੰਡ 'ਚ ਕੰਮ ਕੁੰਮ ਹੋਏ ਹੋਣਗੇ?
ਕੰਮ ਕੋਈ ਨਹੀਂ ਜੀ, ਉਹਨੂੰ ਤਾਂ 8 ਸਾਲ ਹੀ ਹੋ ਗਏ ਬਣੀ ਨੂੰ ਤੇ 3 ਸਾਲ ਤਾਂ ਸਰਕਾਰ ਬਣੀ ਨੂੰ ਹੋ ਗਏ। ਕੋਈ ਟੱਕਾ ਪਿੰਡ 'ਚ ਕੰਮ ਨਹੀਂ ਕੀਤਾ। ਜਾਂ ਮੈਂ ਸਾਰੇ ਜਿਹੜੇ ਸੜਕਾਂ ਦੇ ਜਿਹੜੇ ਰੋੜੇ ਬਣ 20 'ਚ ਵੀ ਸਾਰੇ ਕੋਈ ਪੂਰਾ ਕੰਮ ਨਹੀਂ ਕੀਤਾ।
ਆਪਾਂ ਸਰਪੰਚੀ ਦੇ ਕੈਂਡੀਡੇਟ ਹਾਂ ਜੀ। ਬੀਬਾ ਬਲਜਿੰਦਰ ਕੌਰ ਨੇ ਆਪਣੀ ਸ਼ਰਮ ਧੱਕਾ ਕਰ ਰਹੀ ਹੈ ਜੀ। ਸਾਨੂੰ ਦੋ ਤਿੰਨ ਵਾਰੀ ਧਮਕੀਆਂ ਵੀ ਦਿੱਤੀਆਂ ਗਈਆਂ ਵੀ ਤੁਸੀਂ ਬੈਠੋ। ਉਹਨਾਂ ਦੇ ਰਿਸ਼ਤੇਦਾਰ ਵੀ ਚੋਣ ਲੜ ਰਹੇ ਆ ਜੀ। ਉਹਨਾਂ ਦੇ ਹੱਕ 'ਚ ਸਾਨੂੰ ਬਿਠਾਉਣ ਦਾ ਵੀ ਪੂਰਾ ਜ਼ੋਰ ਲਾਇਆ ਗਿਆ। ਹੁਣ ਤਾਂ ਸ਼ਰੇਆਮ ਧੱਕਾ ਕਰਕੇ ਐਨਓਸੀ ਸਾਡੇ ਕਾਗਜ਼ ਰੱਦ ਕਰੇ ਗਏ ਜੀ। ਸਾਨੂੰ ਅਸੀਂ ਰਾਤ ਵੀ ਅਸੀਂ ਉੱਥੇ ਪੁੱਛਦੇ ਰਹੇ ਹਾਂ ਵੀ ਲਿਸਟ, 2 ਘੰਟੇ ਦਾ ਲਿਸਟ ਵਾਸਤੇ ਵੀ ਖੱਜਲ ਖਰਾਬ ਹੋਇਆ। ਲਿਸਟ ਸਾਨੂੰ ਲਿਸਟ ਹੀ ਨਹੀਂ ਦਿਖਾਈ ਗਈ ਕਿੱਥੇ ਲੱਗੀ ਹੈ।
ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਛੱਡ ਕੇ ਬਾਕੀਆਂ ਦੇ ਕਾਗਜ਼ ਰੱਦ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਪੰਚਾਇਤੀ ਚੋਣਾਂ ਦੇ ਚੱਲਦਿਆਂ ਬਲਾਕ ਤਲਵੰਡੀ ਸਾਬੋ ਦੇ ਨਾਮਜ਼ਦਗੀ ਕਾਗਜ਼ਾਂ ਦੀ ਪੜਤਾਲ ਦੌਰਾਨ ਕੈਬਨਿਟ ਰੈਂਕ ਪ੍ਰਾਪਤ ਹਲਕਾ ਵਿਧਾਇਕਾ ਪ੍ਰੋਫੈਸਰ ਬਲਜਿੰਦਰ ਕੌਰ ਦੇ ਪਿੰਡ ਜਗਾਰਾਮ ਤੀਰਥ 'ਚ ਸੱਤਾਧਿਰ ਦੇ ਉਮੀਦਵਾਰਾਂ ਨੂੰ ਛੱਡ ਕੇ ਸਰਪੰਚੀ ਦੇ ਬਾਕੀ ਸਾਰੇ ਉਮੀਦਵਾਰਾਂ ਦੇ ਕਾਗਜ਼ ਰੱਦ ਕਰਨ ਕਰਕੇ ਰੋਸ 'ਚ ਆਏ ਪਿੰਡ ਵਾਸੀਆਂ ਨੇ ਤਲਵੰਡੀ ਸਾਬੋ ਸਿਰਸਾ ਹਾਈਵੇ ਜਾਮ ਕਰਕੇ ਆਪਣਾ ਰੋਸ ਪ੍ਰਗਟ ਕੀਤਾ। ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਅਤੇ ਹਲਕਾ ਵਿਧਾਇਕਾ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ। ਤਲਵੰਡੀ ਸਾਬੋ ਤੋਂ ਰੇਸ਼ਮ ਸਿੰਘ ਦਾਦੂ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਦੀ ਖਾਸ ਰਿਪੋਰਟ।
ਹੁਣ ਮਸਲਾ ਧਰਨਾ ਲਾਇਆ, ਕੀ ਮੰਗ ਹੈਗੀ ਜੀ?
ਮਸਲਾ ਜੀ ਇਹ ਬਾਈ, ਸਾਡਾ ਪਿੰਡ ਜਗਾਰਾਮ ਤੀਰਥ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਦਾ ਮਸਲਾ ਹੈ ਜੀ। ਸਾਡੇ ਇੱਥੇ ਗ੍ਰਾਮ ਪੰਚਾਇਤ ਤੀਰਥ ਦੇ ਇਲੈਕਸ਼ਨ ਵਾਸਤੇ ਅਸੀਂ ਤਿੰਨ ਧਿਰਾਂ ਨੇ ਇਲੈਕਸ਼ਨ ਲੜਨ ਦਾ ਫੈਸਲਾ ਕੀਤਾ ਸੀ, ਜਿਨ੍ਹਾਂ ਚੋਂ ਅਸੀਂ ਦੋ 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 ਕਵਰਿੰਗ ਦੇ ਤੌਰ ਤੇ ਤੇ ਦੋ ਮੇਨ ਕੈਂਡੀਡੇਟ ਦੇ ਤੌਰ ਤੇ ਅਸੀਂ ਫਾਈਲਾਂ ਭਰੀਆਂ ਸੀ, ਜਿਨ੍ਹਾਂ ਦੇ ਵਿੱਚੋਂ Sukhdev Kaur wife of Major Singh, Arshpreet Kaur wife of Kuldeep Singh ਤੇ Shinder Kaur wife of Bohar Singh ਤੇ Ramandeep Kaur Avtar Singh wife of Avtar Singh the file, ਸਾਡੀਆਂ ਚਾਰ ਫਾਈਲਾਂ ਰਿਜੈਕਟ ਕਰ ਦਿੱਤੀਆਂ ਗਈਆਂ। ਸ਼ਰੇਆਮ ਬਲਜਿੰਦਰ ਕੌਰ ਇਸ ਗੱਲ ਤੇ ਧੱਕਾ ਕਰ ਰਹੀ ਹੈ, ਜਸਵਿੰਦਰ ਕੌਰ ਦਾ ਸਾਥ ਦੇ ਰਹੀ ਹੈ ਇਲੈਕਸ਼ਨ ਦੇ ਵਿੱਚ। ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਸਾਡੇ ਨਾਲ ਇਹ ਸ਼ਰੇਆਮ ਧੱਕਾ ਹੋ ਰਿਹਾ, ਇਹਦਾ ਸਾਨੂੰ ਇਨਸਾਫ ਮਿਲੇ ਤੇ ਇਲੈਕਸ਼ਨ ਹੋਣੀ ਚਾਹੀਦੀ ਹੈ ਜ਼ਰੂਰ। ਇਲੈਕਸ਼ਨ ਦੇ ਵਿੱਚ ਜੋ ਜਿੱਤੇ ਸਾਨੂੰ ਸੰਗਤ ਜੋ ਫਤਵਾ ਦੇਊਗੀ ਸਾਨੂੰ ਮਨਜ਼ੂਰ ਹੈ।
ਨਹੀਂ, ਉਹਨਾਂ ਤੁਹਾਨੂੰ ਕਾਰਨ ਨਹੀਂ ਦੱਸੇ? ਕਾਰਨ ਦੱਸਿਆ ਵੀ ਕਿਉਂ ਰਿਜੈਕਟ ਕੀਤੇ ਆ?
ਕਾਰਨ ਪੁੱਛਣ ਵਾਸਤੇ ਅਸੀਂ ਧਰਨਾ ਲਾਇਆ ਹੋਇਆ ਜੀ। ਸਾਡੇ ਕੋਲੇ ਅਸੀਂ ਐਤਵਾਰ ਦਾ ਕਰਕੇ ਕੋਈ ਦਫ਼ਤਰ ਬੰਦ ਨੇ ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇੱਥੇ ਬੁਲਾਉਣ ਵਾਸਤੇ ਪੀਸਫੁਲ ਧਰਨਾ ਦੇ ਰਹੇ ਹਾਂ।
ਤਾਂ ਕਦੋਂ ਤੱਕ ਜਾਰੀ ਰਹੂ ਧਰਨਾ ਤੁਹਾਡਾ?
ਧਰਨਾ ਜਦੋਂ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ ਜਾਰੀ।
ਕੀ ਲੱਗਦਾ ਤੁਹਾਨੂੰ ਵੀ ਦੁਬਾਰਾ ਤੁਹਾਡੇ ਕਾਗਜ਼ ਬਹਾਲ ਕੀਤੇ ਜਾ ਸਕਦੇ ਆ ਜਾਂ ਹੋਰ ਹੋ ਸਕਦਾ ਕੁਝ?
ਅਸੀਂ ਪ੍ਰਸ਼ਾਸਨ ਤੋਂ ਉਮੀਦ ਕਰਾਂਗੇ ਜੀ।
ਬਹਾਲ ਕਰਨੀ
ਪਰ ਧੱਕਾ ਸ਼ਰੇਆਮ ਹੋ ਰਿਹਾ ਜੀ ਬਿਲਕੁਲ, ਤੇ ਅਸੀਂ ਇੱਥੇ ਖੜਦੇ ਨਹੀਂ ਜੀ, ਅਸੀਂ ਹਾਈ ਕੋਰਟ ਤੱਕ ਇਹ ਮਸਲੇ ਨੂੰ ਘੜੀਸਾਂਗੇ ਜੀ ਜਿੱਥੋਂ ਤੱਕ ਹੋਇਆ। ਸਰ, ਜਿੰਨੇ ਵੀ ਜ਼ਿੰਮੇਵਾਰ ਅਫਸਰ ਹੈ ਉਹ ਵੀ ਆਪਦੀ ਮਤਲਬ ਰੱਖ ਲੈਣ ਵੀ ਸਾਡੇ ਨਾਲ ਇੱਥੇ ਖੜਨ ਵਾਲੇ ਮਸਲਾ ਨਹੀਂ।
ਕਾਰਨ ਕੀ ਹੈ, ਧੱਕਾ ਕਿਉਂ ਕੀਤਾ ਗਿਆ, ਕੀ ਲੱਗਦਾ ਤੁਹਾਨੂੰ?
ਧੱਕਾ ਤਾਂ ਹੁਣ ਹੀ ਉਹਨਾਂ ਨੂੰ ਪਤਾ ਹੈ ਵੀ ਸਾਡੀ ਕੋਈ ਵੋਟ ਨਹੀਂ, ਕੰਮ ਹੀ ਨਹੀਂ ਕਰਿਆ ਜੀ। 7 3 ਸਾਲ ਹੋ ਗਏ ਸਰਕਾਰ ਬਣੀ ਨੂੰ, ਕੋਈ ਇੱਕ ਪਬਲਿਕ ਦੇ ਪੱਖ ਦਾ ਇੱਕ ਕੰਮ ਨਹੀਂ ਕਰਿਆ।
ਹਾਂ, ਨਿੱਜੀ ਰਿਸ਼ਤੇਦਾਰ ਹੈ ਉਹਨਾਂ ਦੇ, ਬਲਜਿੰਦਰ ਕੌਰ ਦੀ ਮਾਸੀ ਹੈ ਜੀ ਜਿਹੜੀ ਜਸਵਿੰਦਰ ਕੌਰ ਹੈ, ਉਹਦਾ ਸ਼ਰੇਆਮ ਪੱਖ ਕਰ ਰਹੀ ਹੈ। ਸਾਨੂੰ ਪਹਿਲਾਂ ਦਬਕਾਇਆ ਧਮਕਾਇਆ ਵੀ ਗਿਆ ਵੀ ਤੁਸੀਂ ਬੈਠੋ, ਇਹਨਾਂ ਦੇ ਹੱਕ 'ਚ ਬੈਠੋ, ਐਸੀ ਗੱਲ ਨਹੀਂ ਵੀ ਆਪਾਂ ਸਾਨੂੰ ਬਥੇਰੇ ਸਾਡੇ ਤੇ ਲਾਏ ਗਏ, ਪ੍ਰੈਸ਼ਰ ਪਵਾਇਆ ਗਿਆ ਉਧਰ ਬੰਦਿਆਂ ਦਾ ਵੀ, ਪਰ ਅਸੀਂ ਉਸ ਗੱਲ ਤੋਂ ਦਬੇ ਨਹੀਂ। ਫਿਰ ਇਹਨਾਂ ਨੇ ਆਖਿਆ ਐ ਨਹੀਂ ਤਾਂ ਐ ਸਹੀ, ਕੋਈ ਗੱਲ ਨਹੀਂ ਜੀ, ਜਿਵੇਂ ਜਿੱਥੋਂ ਤੱਕ ਸਾਡੇ ਤੋਂ ਜਾਇਆ ਗਿਆ ਅਸੀਂ ਜਾਵਾਂਗੇ ਜੀ, ਬਿਲਕੁਲ ਨਹੀਂ ਬੈਠਾਂਗੇ।
ਪਹਿਲਾਂ ਐਨਓਸੀਆਂ ਵੀ ਨਹੀਂ ਦਿੱਤੀਆਂ ਉਹ ਵੀ?
ਹਾਂ, ਐਨਓਸੀ ਅਸੀਂ ਡੀਸੀ ਸਾਹਿਬ ਦੇ ਪੇਸ਼ ਹੋ ਕੇ ਲਈਆਂ ਜੀ। ਐਨਓਸੀਆਂ ਵੀ ਨਹੀਂ ਸਾਨੂੰ ਜਾਰੀ ਹੋਣ ਦਿੱਤੀਆਂ। 2 ਦਿਨ ਸਾਨੂੰ ਪਰੇਸ਼ਾਨ ਕਰਿਆ, 3 ਦਿਨ ਪੂਰਾ। ਜੋ ਐਨਓਸੀ ਅਸੀਂ ਡੀਸੀ ਸਾਹਿਬ ਦੇ ਪੇਸ਼ ਹੋ ਕੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਵੀ ਡੀਸੀ ਸਾਹਿਬ ਨੇ ਪਹਿਲਾਂ ਸਾਡੀ ਸੁਣਵਾਈ ਕੀਤੀ। ਅਸੀਂ ਹੁਣ ਵੀ ਤੁਹਾਡੇ ਜਰੀਏ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਮਸਲੇ ਤੇ ਪੂਰੀ ਗੌਰ ਕਰਕੇ ਤੇ ਸਾਡਾ ਪੱਖ ਸੁਣ ਕੇ ਸਾਡੀ ਪੂਰੀ ਪੈਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਪਿੰਡ ਜਗਾ ਰਾਮ ਤੀਰਥ ਜੀ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ, ਬਲਜਿੰਦਰ ਕੌਰ ਦਾ ਪਿੰਡ ਆ ਜੀ ਇਹ। ਅਸੀਂ ਤਿੰਨ ਕੈਂਡੀਡੇਟ ਖੜੇ ਸੀ ਅਸੀਂ, ਦੋ ਦੇ ਸਾਡੇ ਕਾਗਜ਼ ਰੱਦ ਕੀਤੇ ਗਏ। ਸ਼ਰੇਆਮ ਧੱਕਾ ਕਰਦੇ ਹੋਏ ਰਿਸ਼ਤੇਦਾਰ ਆ ਉਹ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਡੀ ਸਾਹਿਬ ਤੋਂ, ਅਸੀਂ ਪਹਿਲਾਂ ਜਿੱਦੇ ਸਾਡੇ ਉਹ ਦਿੱਤੇ ਨੂੰ ਸਾਨੂੰ ਦਿੱਤੀਆਂ ਗਈਆਂ, ਐਮਪੀਆਂ ਦਿੱਤੀਆਂ, ਉੱਥੇ ਉਹ ਡੀ ਸਾਹਿਬ ਨੂੰ ਸਾਨੂੰ ਦਵਾਈਆਂ। ਹੁਣ ਸਾਡਾ ਸ਼ਰੇਆਮ ਧੱਕਾ ਕਰ ਰਹੇ ਹਾਂ, ਵੀ ਉਹਨੂੰ ਬਣਾਓ।
ਕੀ ਕਾਰਨ ਕੀ ਮੰਨਦੇ ਹੋ ਜਿਹੜੇ ਕੈਂਡੀਡੇਟ ਖੜੇ ਹੋਏ ਤਿੰਨ ਤੁਸੀਂ, ਵੀ ਉਹ ਤੁਸੀਂ ਤਗੜੇ ਟੈਕ ਕੈਂਡੀਡੇਟ ਸੀ ਜਾਂ ਕੀ ਕਾਰਨ ਲੱਗਦਾ?
ਇਹ ਤਾਂ ਪਤਾ ਹੀ ਇਹਨਾਂ ਨੂੰ ਵੀ ਇਹ ਤਕੜੇ ਆ, ਉਹ ਮਾੜੇ ਆ। ਇਹਨਾਂ ਨੂੰ ਪਤਾ ਹੀ, ਸ਼ਰੇਆਮ ਪਤਾ ਸੀ ਵੋਟ ਇਹਨਾਂ ਦੀ ਉਹਦੀ ਹੈ ਹੀ ਨਹੀਂ, ਸਾਡੀ ਵੋਟ ਸੀ ਵੱਧ ਸਾਡਾ।
ਜਿਵੇਂ ਉਹਨਾਂ ਦੀ ਸਰਕਾਰ ਆ, ਪਿੰਡ 'ਚ ਕੰਮ ਕੁੰਮ ਹੋਏ ਹੋਣਗੇ?
ਕੰਮ ਕੋਈ ਨਹੀਂ ਜੀ, ਉਹਨੂੰ ਤਾਂ 8 ਸਾਲ ਹੀ ਹੋ ਗਏ ਬਣੀ ਨੂੰ ਤੇ 3 ਸਾਲ ਤਾਂ ਸਰਕਾਰ ਬਣੀ ਨੂੰ ਹੋ ਗਏ। ਕੋਈ ਟੱਕਾ ਪਿੰਡ 'ਚ ਕੰਮ ਨਹੀਂ ਕੀਤਾ ਜਾਂ ਮੈਂ ਸਾਰੇ ਜਿਹੜੇ ਸੜਕਾਂ ਦੇ ਜਿਹੜੇ ਰੋੜੇ ਬਣ ਬੀਆਂ 'ਚ ਵੀ ਸਾਰੇ ਕੋਈ ਪੂਰਾ ਕੰਮ ਨਹੀਂ ਕੀਤਾ।
ਮੇਨ ਰਸਤੇ ਜੀ, ਤੁਸੀਂ ਪਿੰਡ ਦੀ ਕਵਰਿੰਗ ਕਰ ਸਕਦੇ ਹੋ, ਜਿੱਥੇ ਕੋਈ ਇੱਕ ਇੱਟ ਵੀ ਨਹੀਂ ਲਾਈ।
ਇੱਟ ਵੀ ਨਹੀਂ ਲੱਗ ਰਹੀ ਹੈ ਜੀ।
ਵਾਹਿਗੁਰੂ ਜੀ ਕੀ ਫਤਿਹ। ਤੇ ਬਾਈ ਜੀ, ਆਪਣਾ ਪਿੰਡ ਜਗਾਰਾਮ ਤੀਰਥ ਹੈ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਆਪਾਂ ਸਰਪੰਚੀ ਦੇ ਕੈਂਡੀਡੇਟ ਹਾਂ ਜੀ। ਬੀਬਾ ਬਲਜਿੰਦਰ ਕੌਰ ਨੇ ਆਪਣੀ ਸ਼ਰਮ ਧੱਕਾ ਕਰ ਰਹੀ ਹੈ ਜੀ। ਸਾਨੂੰ ਦੋ ਤਿੰਨ ਵਾਰੀ ਧਮਕੀਆਂ ਵੀ ਦਿੱਤੀਆਂ ਗਈਆਂ ਵੀ ਤੁਸੀਂ ਬੈਠੋ। ਉਹਨਾਂ ਦੇ ਰਿਸ਼ਤੇਦਾਰ ਵੀ ਚੋਣ ਲੜ ਰਹੇ ਆ ਜੀ, ਉਹਨਾਂ ਦੇ ਹੱਕ 'ਚ ਸਾਨੂੰ ਬਿਠਾਉਣ ਦਾ ਵੀ ਪੂਰਾ ਜ਼ੋਰ ਲਾਇਆ ਗਿਆ। ਹੁਣ ਤਾਂ ਸ਼ਰੇਆਮ ਧੱਕਾ ਕਰਿਆ। ਐਨਓਸੀਆਂ ਲੈਣ ਵਾਸਤੇ ਵੀ ਅਸੀਂ 3 ਦਿਨ ਸੜਕਾਂ ਤੇ ਬੈਠੇ ਰਹੇ ਹਾਂ ਜੀ। ਉਹ ਵੀ ਅਸੀਂ ਡੀਸੀ ਸਾਹਿਬ ਦੇ ਪੇਸ਼ ਹੋ ਕੇ ਤੇ ਮਸਾਂ ਐਨਓਸੀਆਂ ਲਈਆਂ, ਉਹਨਾਂ ਨੇ ਸਿਫਾਰਿਸ਼ ਕੀਤੀ, ਫੇਰ ਮਿਲੀਆਂ ਜੀ। ਤੇ ਹੁਣ ਆਹ ਦੇਖ ਲਓ, ਫੇਰ ਧਰਨਾ, ਸਾਡੇ ਕਾਗਜ਼ ਰੱਦ ਕਰੇ ਗਏ ਜੀ। ਸਾਨੂੰ ਅਸੀਂ ਰਾਤ ਵੀ ਅਸੀਂ ਉੱਥੇ ਪੁੱਛਦੇ ਰਹੇ ਹਾਂ ਵੀ ਲਿਸਟ, 2 ਘੰਟੇ ਦਾ ਲਿਸਟ ਵਾਸਤੇ ਵੀ ਖੱਜਲ ਖਰਾਬ ਹੋਇਆ। ਲਿਸਟ ਸਾਨੂੰ ਲਿਸਟ ਹੀ ਨਹੀਂ ਦਿਖਾਈ ਗਈ ਕਿੱਥੇ ਲੱਗੀ ਹੈ। ਉਦੋਂ ਬਾਅਦ 2 ਘੰਟੇ ਬਾਅਦ ਮੱਥਾ ਮਾਰਨ ਤੋਂ ਬਾਅਦ ਸਾਨੂੰ ਲਿਸਟ ਦਿਖਾਈ ਗਈ। ਹੁਣ ਦੇਖ ਲਓ ਜੀ, ਇਹ ਤੋਂ ਬਾਅਦ ਧੱਕਾ ਤਾਂ ਹੁਣ ਸ਼ਰੇਆਮ ਧੱਕਾ ਹੀ ਹੈ ਜੀ। ਹੁਣ ਤਾਂ ਹੀ ਉਸ ਸੜਕਾਂ ਤੇ ਬੈਠੇ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਹਾਂਜੀ।